ਡਾਕਟਰ ਸਾਹਿਬ, ਅੱਜ ਜਿਹੜਾ ਉਦਘਾਟਨ ਕੀਤਾ, ਉਹਦੇ ਬਾਰੇ ਦੱਸੋ।
ਇਹ ਅਲਟਰਾਸਾਊਂਡ ਮਸ਼ੀਨ ਹੈ ਜੀ। ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਤ੍ਰਿਪੜੀ ਦੇ ਲੋਕ ਆ, ਉਹਨਾਂ ਨੂੰ ਸਾਰੀ ਜਿਹੜੀ ਅਤੀ ਆਧੁਨਿਕ ਸਹੂਲਤਾਂ ਸਾਰੀਆਂ ਮਿਲਣ। ਇਸ ਹਸਪੀਟਲ ਦੇ ਵਿੱਚ ਇੱਕ ਤਾਂ ਜਿਹੜਾ ਤੁਸੀਂ ਦੇਖ ਰਹੇ ਹੋ, ਇਹਦਾ 2 ਮਹੀਨੇ ਬਾਅਦ ਹੁਲੀਆ ਬਿਲਕੁਲ ਬਦਲਿਆ ਹੋਏਗਾ, ਬਿਲਕੁਲ ਸਾਫ਼ ਸੁਥਰਾ, ਬਾਥਰੂਮ ਏ ਕਲਾਸ, ਔਰ ਇਹਦੇ ਉੱਪਰ ਇੱਕ ਮੰਜ਼ਿਲ ਹੋਰ, ਇੱਥੇ ਜਗ੍ਹਾ ਨਹੀਂ ਹੈ, ਜਗ੍ਹਾ ਦੀ ਸ਼ਾਰਟੇਜ ਸੀ। ਮੈਂ ਪੈਸੇ ਤਾਂ ਸੈਂਕਸ਼ਨ ਕਰਤੇ ਸੀਗੇ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਮੈਂ ਕਿਹਾ ਸੀ ਵੀ ਮੇਰੇ ਕੌਂਸਟੀਚੁਐਂਸੀ 'ਚ ਇੱਕੋ ਹੀ ਹੈ ਜਿਹੜਾ ਕਮਿਊਨਿਟੀ ਹੈਲਥ ਸੈਂਟਰ ਹੈ, ਬਾਕੀ ਸਾਰੇ ਰਜਿੰਦਰਾ ਹਸਪਤਾਲ ਜਾਂ ਮਾਤਾ ਕੌਸ਼ੱਲਿਆ। ਉਹਨਾਂ ਨੂੰ ਵੀ ਬਹੁਤ ਵਧੀਆ ਕੀਤਾ, ਹੋਰ ਕਰਾਂਗੇ ਜੀ। ਇਹਨੂੰ ਅਸੀਂ ਅਪਗ੍ਰੇਡ ਕਰਕੇ ਇੱਕ ਮੰਜ਼ਿਲ ਦੇ ਉੱਤੇ ਹੋਰ ਬਣੇਗੀ, ਲਿਫਟ ਠੀਕ ਹੋਏਗੀ, ਵਾਸ਼ਰੂਮ ਠੀਕ ਹੋਣਗੇ, ਸਾਰਾ ਰੰਗ ਰੋਗਨ ਹੋਏਗਾ, ਮਾਈਨਰ ਰਿਪੇਅਰਸ ਹੋਣਗੀਆਂ। ਔਰ ਇਹ ਜਿਹੜੀ ਮਸ਼ੀਨ ਹੈ ਅਲਟਰਾਸਾਊਂਡ ਦੀ, ਇਹ ਲੋਕਾਂ ਦੀ ਇੱਕ ਮਤਲਬ ਜਿਹੜੇ ਲੋਕ ਮਹਿਸੂਸ ਕਰਦੇ ਸੀ ਕਿ ਸਾਨੂੰ ਇੱਕ ਅਲਟਰਾਸਾਊਂਡ ਦੀ ਸਹੂਲਤ ਇੱਥੇ ਨਹੀਂ ਮਿਲਦੀ, ਸਾਨੂੰ ਮਾਤਾ ਕੌਸ਼ੱਲਿਆ ਜਾਣਾ ਪੈਂਦਾ, ਇੱਥੇ ਲੰਬੀ ਵੇਟਿੰਗ ਹੁੰਦੀ ਹੈ। ਤੇ ਇੱਥੇ ਜਿਹੜਾ ਸਾਡਾ ਮੈਡੀਕਲ ਕਾਲਜ ਦੀ ਟੀਮ ਵੀ ਆਉਂਦੀ ਹੈ, ਸਾਨੂੰ ਬਹੁਤੀ ਦਿੱਕਤ ਵੀ ਨਹੀਂ ਹੈ। ਸੋ ਇਹ ਬਹੁਤ ਹੀ ਵਧੀਆ ਜਿਹੜੀ ਇੱਕ ਅਤੀ ਆਧੁਨਿਕ ਮਸ਼ੀਨ ਹੈ, ਜਿਹੜੀ ਲੇਟੈਸਟ ਮਸ਼ੀਨਾਂ ਦੇ ਵਿੱਚੋਂ 25 ਕੁ ਲੱਖ ਦੀ ਆਉਂਦੀ ਹੈ। ਤੇ ਲੋਕਾਂ ਨੂੰ ਹੁਣ ਜਿਹੜਾ ਅਲਟਰਾਸਾਊਂਡ ਵੀ, ਐਕਸਰੇ ਪਹਿਲਾਂ ਹੀ ਹੋ ਰਹੇ ਸੀ, ਅਲਟਰਾਸਾਊਂਡ ਵੀ ਮਿਲੇਗਾ। ਬਾਕੀ ਦਵਾਈਆਂ ਸਾਰੀਆਂ ਜਿਹੜੀਆਂ ਹੈਗੀਆਂ, ਜਿਹਨੂੰ ਅਸੀਂ ਐਸੈਂਸ਼ੀਅਲ ਡਰੱਗ ਲਿਸਟ ਕਹਿੰਦੇ ਹਾਂ, 250 ਦੇ ਕਰੀਬ ਉਹਨਾਂ ਨੂੰ ਮਿਲ ਰਹੀਆਂ ਸਾਰੀਆਂ। ਤੇ ਇਸ ਤੋਂ ਸਿਵਾਏ ਜਿਹੜੀਆਂ ਉਸ ਲਿਸਟ ਵਿੱਚ ਨਹੀਂ ਹੈ, ਉਹ ਐਸਐਮਓ ਬੈਠੇ ਆ, ਸਿਵਲ ਸਰਜਨ ਸਾਹਿਬ ਹੈਗੇ ਆ ਜੀ, ਅਸੀਂ ਉਹਨਾਂ ਨੂੰ ਸਾਰੇ ਖਰੀਦ ਕੇ ਮਰੀਜ਼ਾਂ ਨੂੰ ਸਾਰੀ ਦਵਾਈ ਮਿਲ ਰਹੀ ਹੈ ਔਰ ਐਕਸਰੇ, ਅਲਟਰਾਸਾਊਂਡ ਹੋ ਰਹੇ ਆ ਔਰ ਡਿਲੀਵਰੀ ਤੱਕ ਇੱਥੇ ਹੋ ਰਹੀ ਹੈ। ਇਹਦੇ ਉੱਪਰ ਬਣ ਜਾਏਗਾ, ਫਿਰ ਅਸੀਂ ਹੋਰ ਜਿਹੜੀਆਂ ਹੈਗੀਆਂ ਜੱਚਾ ਬੱਚਾ ਦੀਆਂ ਜਿਹੜੀਆਂ ਸਰਵਿਸਿਜ਼ ਨੂੰ ਹੋਰ ਬਿਹਤਰ
ਡਾਕਟਰ ਸਾਹਿਬ, ਕਹਿ ਸਕਦੇ ਵੀ 24 ਘੰਟੇ ਹੁਣ ਜਿਹੜੀ ਇਹ ਡਿਸਪੈਂਸਰੀ ਦੀ ਸਰਵਿਸ?
ਦੇਖੋ, 24 ਘੰਟੇ ਅਸੀਂ ਸਿਰਫ ਡਿਲੀਵਰੀ ਵਾਸਤੇ ਆ, ਕਿਉਂਕਿ ਸ਼ਹਿਰ ਦੇ ਵਿੱਚ ਆ, ਮਾਤਾ ਕੌਸ਼ੱਲਿਆ ਹਸਪਤਾਲ ਬਹੁਤ ਦੂਰ ਨਹੀਂ ਆ, ਉੱਥੇ 24 ਘੰਟੇ ਜਿੱਥੇ ਆਈਸੀਯੂ ਵੀ ਆ, ਜਿਹਦੇ ਵਿੱਚ ਬੱਚਿਆਂ ਦਾ ਆਈਸੀਯੂ ਵੀ ਆ, ਵੱਡਿਆਂ ਦਾ ਆਈਸੀਯੂ ਵੀ ਆ ਔਰ ਸਾਰੀ ਕ੍ਰਿਟੀਕਲ ਕੇਅਰ ਆ, ਮੈਡੀਕਲ ਕਾਲਜ ਆ ਇੱਥੇ, ਜਿਹਦੇ ਵਿੱਚ ਕਿ ਸਾਰੀ ਜਿਹੜੀ ਤੁਸੀਂ ਕਹਿ ਲਓ ਕਿ ਅਸੀਂ ਉਹਨੂੰ ਨੀਅਰਲੀ ਪੀਜੀਆਈ ਦੇ ਲੈਵਲ ਤੇ ਲੈ ਗਏ ਆ। ਉੱਥੇ ਜਿਹੜਾ ਬ੍ਰੇਨ ਦਾ, ਹਾਰਟ ਦੇ ਸਪੈਸ਼ਲਿਸਟ ਆ ਗਏ ਆ, ਉਹਨੂੰ ਹੋਰ ਅਸੀਂ ਬਿਹਤਰ ਕਰਾਂਗੇ, ਕਿਉਂਕਿ ਸ਼ਹਿਰ ਦੇ ਵਿੱਚ ਆ, ਇੱਥੋਂ ਰੈਫਰਲ ਸਰਵਿਸਿਜ਼, ਐਂਬੂਲੈਂਸ ਸਰਵਿਸਿਜ਼ ਔਰ ਜਿਹੜੀ ਨਾਰਮਲ ਜਿਹੜੇ ਬੰਦੇ ਦੇ ਜਿਹੜੇ ਨਾਰਮਲ ਆਮ ਬਿਮਾਰੀਆਂ ਹੁੰਦੀਆਂ, ਉਹਨਾਂ ਸਾਰਿਆਂ ਦਾ ਚੈੱਕਅਪ ਤੇ ਇਲਾਜ, ਛੋਟੇ ਮੋਟੇ ਆਪਰੇਸ਼ਨ ਸਾਰੇ ਇੱਥੇ ਹੋਏਗਾ।
ਡਾਕਟਰ ਸਾਹਿਬ, ਜਿਵੇਂ ਤੁਸੀਂ ਕਿਹਾ ਉੱਪਰ ਬਿਲਡਿੰਗ ਬਣੇਗੀ ਨਵੀਂ, ਕੋਈ ਬੈੱਡਸ ਦੀ ਵੀ?
ਹਾਂਜੀ, ਉਹ ਬੈੱਡ ਜਿਹੜੇ ਉੱਪਰ ਬਣੇਗੇ, ਉਹ ਸਾਰੇ ਬੈੱਡਸ ਹੀ ਹੋਣਗੇ। ਉਹਦੇ 'ਚ ਐਕਚੁਅਲੀ ਜਿਹੜੀ ਕਮਿਊਨਿਟੀ ਹੈਲਥ ਸੈਂਟਰ ਹੁੰਦਾ, 30 ਬੈੱਡਡ ਹੁੰਦੀ ਹੈ, 30 ਬਿਸਤਰੇ ਹੋਣੇ ਹੁੰਦੇ ਉਹਦੇ 'ਚ। ਉਹਦੇ 'ਚ ਮੇਨ ਸਾਡਾ ਕੋਸ਼ਿਸ਼ ਹੋਏਗਾ ਵੀ ਜਿਹੜੀਆਂ ਜੱਚਾ ਬੱਚਾ ਸਰਵਿਸਿਜ਼ ਆ, ਉਹ ਐਮਰਜੈਂਸੀ ਸਰਵਿਸ ਹੈ ਔਰ ਉਹ ਘਰ ਦੇ ਨੇੜੇ ਹੋਣੀ ਚਾਹੀਦੀ ਹੈ, ਲੋਕਾਂ ਨੂੰ ਸਹੂਲਤ ਹੁੰਦੀ ਹੈ, ਨੈਚੁਰਲ ਪ੍ਰੋਸੈਸ ਹੈਗੀ ਆ। ਤੇ ਜਿਹੜੇ ਦੂਜੇ ਹਸਪੀਟਲ ਆ, ਜਿਵੇਂ ਚਾਹੇ ਉਹ ਮਾਤਾ ਕੌਸ਼ੱਲਿਆ ਹਸਪਤਾਲ ਹੈ, ਡਿਸਟ੍ਰਿਕਟ ਦਾ ਹਸਪਤਾਲ, ਸਾਰੇ ਜ਼ਿਲ੍ਹੇ 'ਚੋਂ ਆਉਂਦੇ ਆ ਉੱਥੇ। ਉਹ ਜੇ ਇਹਨਾਂ ਨੂੰ ਲੋੜ ਪਏਗੀ, ਇੱਥੇ ਮਾਤਾ ਕੌਸ਼ੱਲਿਆ ਹਸਪੀਟਲ ਵੀ ਹੈ, ਡਿਸਟ੍ਰਿਕਟ ਹਸਪੀਟਲ ਵੀ ਹੈ ਔਰ ਮੈਡੀਕਲ ਕਾਲਜ ਵੀ ਹੈ। ਉਹ ਰੈਫਰੈਂਸ ਦੇ ਤੌਰ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਆਮ ਡਿਲੀਵਰੀ ਹੋਣੀ ਹੈ, ਜਿਹੜੇ ਸਿੰਪਲ ਕੇਸਿਸ ਇੱਥੇ ਹੋ ਜਾਣ, ਜਿਹੜੇ ਕੰਪਲਿਕੇਟਡ ਕੇਸਿਸ ਆ, ਜਿਹੜੇ ਹਾਈ ਰਿਸਕ ਪ੍ਰੈਗਨੈਂਸੀ ਆ, ਉਹ ਡਿਸਟ੍ਰਿਕਟ ਹਸਪਤਾਲ ਜਿਹੜਾ ਮਾਤਾ ਕੌਸ਼ੱਲਿਆ ਹਸਪਤਾਲ ਹੈ ਜਾਂ ਜਿਹੜੇ ਮੈਡੀਕਲ ਕਾਲਜ ਉੱਥੇ ਜਾਣ, ਤਾਂ ਕਿ ਔਰਤ ਨੂੰ ਜਿਹੜਾ ਹੈਗਾ, ਜਿਹੜਾ ਮਤਲਬ ਕਿਸੇ ਦੇ ਮਨ 'ਚ ਕੋਈ ਸ਼ੁਬਾ ਨਾ ਹੋਵੇ, ਜਿਹੜੀ ਮੈਟਰਨਲ ਮੋਰਟੈਲਿਟੀ ਆ, ਉਹ ਜਦੋਂ ਬੱਚਾ ਹੋਵੇ, ਇੱਕ ਸੁਖਦਾਈ ਅਨੁਭਵ ਵੀ ਹੋਵੇ ਲੋਕਾਂ ਨੂੰ ਔਰ ਮੈਟਰਨਲ ਮੋਰਟੈਲਿਟੀ ਵੀ ਘਟੇ, ਬੱਚਿਆਂ ਦੀ ਵੀ ਜ਼ਿੰਦਗੀ ਜਿਹੜੀ ਹੈਗੀ ਆ ਬਚੇ ਉਹ। ਤੇ ਇਹ ਸਾਰਾ ਕੁਝ ਜਿਹੜੀਆਂ ਹੈਗੀਆਂ ਏ ਕਲਾਸ ਸਰਵਿਸ ਜਿਹੜੀਆਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਵਾਅਦਾ ਕੀਤਾ ਸੀ, ਜੋ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਆ ਕਿ ਸਿਹਤ, ਸਿੱਖਿਆ, ਰੁਜ਼ਗਾਰ, ਤੋਂ ਬਹੁਤ ਵਧੀਆ ਸਿਹਤ ਸਹੂਲਤਾਂ ਦੇਣ ਲਈ ਅਸੀਂ ਪਟਿਆਲਾ ਦੇ ਵਚਨਬੱਧ ਹਾਂ ਔਰ ਉਹਦੇ ਤੇ ਲਗਾਤਾਰ ਕੰਮ ਵੀ ਚੱਲ ਰਿਹਾ ਔਰ ਤੁਸੀਂ ਦੇਖ ਵੀ ਰਹੇ ਹੋ ਕਿ ਚੇਂਜਸ ਵੀ ਹੋ ਰਹੇ।